ਭੈਣ ਭਰਾਵਾਂ ਨੂੰ ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਰੇ ਭੈਣ ਭਰਾਵਾਂ ਨੂੰ, ਸੁੱਖ ਸ਼ਾਂਤੀ ਪਰਮਾਤਮਾ ਰੱਖੇ ਸਭ ਨੂੰ ਜੀ। ਮੇਰੇ ਨਗਰ ਖੇੜੇ ਨੂੰ ਸੁੱਖ ਸ਼ਾਂਤੀ ਰੱਖੇ ਪਰਮਾਤਮਾ, ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹਰੇਕ ਭੈਣ ਭਾਈ ਮੇਰਾ ਚੜ੍ਹਦੀਆਂ ਕਲਾ ਵਿੱਚ ਹੀ ਰਹੇ, ਅਸੀਂ ਤਨ ਤੰਦਰੁਸਤੀ ਰਹੇ, ਕਮਾਈਆਂ 'ਚ ਬਰਕਤਾਂ ਪਾਉਣ ਮਹਾਰਾਜ, ਫਸਲ ਬਾੜੀ ਸੁੱਖ ਸ਼ਾਂਤੀ ਬਖਸ਼ੇ ਜੀ, ਸਭ ਨੂੰ ਮਿਹਰ ਭਰਿਆ ਹੱਥ ਰੱਖੇ ਜੀ। ਤਦ ਤੱਕ ਜੀ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। YouTube family ਦਾ ਵੀ ਤਹਿ ਦਿਲੋਂ ਧੰਨਵਾਦ, ਮੇਰੇ ਨਵੇਂ ਜੁੜੇ ਭੈਣ ਭਰਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਕਮਾਈ 'ਚ ਬਰਕਤਾਂ ਪਾਵੇ ਜੀ। ਤੇ ਆਪਾਂ ਗੱਲ ਕਰ ਰਹੇ ਹਾਂ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਕੱਲ ਜੋ ਸਾਡੇ ਨਾਲ ਘਟਨਾ ਵਾਪਰੀ। ਤੇ ਪਹਿਲੀ ਵਾਰੀ ਇਹ ਕੰਮ ਹੋਇਆ ਨਹੀਂ ਹੁੰਦਾ, ਹੋਇਆ ਨਹੀਂ ਸੀ ਅੱਜ ਤੱਕ। ਤੇ ਪਹਿਲਾਂ ਅਸੀਂ ਸਾਰੀ ਦਿਹਾੜੀ ਇਸੇ ਪੱਖੇ ਦੇ ਥੱਲੇ ਬੈਠੇ ਰਹੇ ਹਾਂ ਤੇ ਕੋਈ ਵਾਸਤਾ ਨਹੀਂ ਸੀਗੀ, ਕੋਈ ਡਰ ਡੁਰ ਕਰਨ ਵਾਲੀ ਗੱਲ ਨਹੀਂ ਸੀਗੀ। ਜਦੋਂ ਬੱਚੇ ਸਕੂਲ ਦੇ ਵਿੱਚੋਂ ਆਏ ਪੜ੍ਹ ਕੇ ਤੇ ਉਹਨਾਂ ਨੇ ਮੈਥੋਂ ਆ ਕੇ ਫੋਨ ਮੰਗ ਲਏ। ਇਹ ਮੈਂ ਆਪਦੇ ਬੇਟੇ ਨੂੰ ਫੋਨ ਦੇ ਤਾ ਆਪਦੇ ਵਾਲਾ, ਇਹਨੇ ਆਪਦੇ ਦੂਜਾ ਦੇ ਤਾ ਬੇਟੀ ਨੂੰ ਫੋਨ, ਉਹ ਦੋਨੇ ਫੋਨ ਵੇਖਣ ਲੱਗ ਗਏ। ਅਸੀਂ ਬਾ ਮੈਂ ਕਿਹਾ ਵੀ ਚੱਲ ਮੈਂ ਆਪਾਂ ਵਰਦੀ ਧੋ ਲਈਏ। ਇਹ ਆਂਹਦੇ ਵੀ ਚਲੋ ਮੁੜ ਕੇ ਟਾਈਮ ਥੋੜ੍ਹਾ ਰਹਿ ਜਾਣਾ, ਮੁੜ ਕੇ ਦਾਲ ਪਾਣੀ ਦਾ ਕੰਮ ਹੋ ਜਾਣਾ ਹੈ ਨਾ। ਅਤੇ ਅਸੀਂ ਉਹ ਵਰਦੀ ਮੈਂ ਕਿਹਾ ਵੀ ਚੱਲ ਧੋਣ ਚੱਲ ਗਏ। ਅਸੀਂ ਉਹ ਬਾਹਰ ਸਾਡੇ ਨਾਲ ਹੀ ਆ ਕਮਰੇ ਦੇ ਮਸ਼ੀਨ ਅਤੇ ਉਹ ਟੀਨਾਂ ਥੱਲੇ ਰੱਖੀ ਹੋਈ, ਉੱਥੇ ਅਸੀਂ ਕੱਪੜੇ ਧੋਈ ਜਾਂਦੇ ਹਾਂ। ਅਸੀਂ ਕੱਪੜੇ ਧੋਂਦੇ ਧੋਂਦੇ ਮੈਨੂੰ ਕਹਿ ਰਹੇ ਆ, ਮੈਨੂੰ ਆਂਹਦੇ ਆ ਕਿ ਤੂੰ ਕੇਰਾਂ ਬੱਚਿਆਂ ਲਈ ਗੇੜਾ ਮਾਰ ਲਾ, ਵੀ ਚੁੱਪ ਚਪੀਤੇ ਜਿਹੇ ਪਏ ਬੋਲਦੇ ਨਹੀਂ। ਮੈਂ ਕਿਹਾ ਵੀ ਚੱਲ ਮੈਂ ਮਾਰ ਆਉਣਾ ਗੇੜਾ। ਮੈਂ ਕਿਹਾ ਵੀ ਵੈਸੇ ਅੱਡੋ ਅੱਡੀ ਮੋਬਾਇਲ ਲਈ ਪਏ ਆ, ਜੇ ਇੱਕ ਕੋਲੇ ਮੋਬਾਇਲ ਹੁੰਦਾ ਫੇਰ ਹੀ ਉਹਨਾਂ ਨੇ ਰੌਲਾ ਪਾਉਣਾ ਸੀ ਨਾ। ਅਤੇ ਪਰ ਨਹੀਂ, ਉਹ ਚੁੱਪ ਚਪੀਤੇ ਬੈਠੇ ਰਹੇ। ਕੁਦਰਤੀ ਮੈਂ ਆ ਕੇ ਵੇਖਿਆ ਤਾਂ ਪੱਖਾ ਐਡਵਾਂਸ ਹੀ ਤੁਰਿਆ ਫਿਰੇ, ਉਹਦੇ 'ਚੋਂ ਇੱਕ ਪਾਸਿਓਂ ਜਿਹੜਾ ਜਿਵੇਂ ਆਹ ਫਰ ਹੈ, ਫਰ ਦੇ ਇੱਧਰਲੇ ਪਾਸਿਓਂ ਐ ਕੰਨੀ ਤੋਂ ਫਰ ਪਾਟ ਗਿਆ ਤੁਰੇ ਜਾਂਦੇ ਤੋਂ, ਅਤੇ ਜਾਣੀ ਕਿ ਬੱਚੇ ਥੱਲੇ ਪਏ ਸੀ। ਮੈਂ ਕੁਦਰਤੀ ਆ ਗਿਆ, ਉਹ ਪੱਖਾ ਬੰਦ ਮੈਂ ਕਰਤਾ ਅਤੇ ਇਸ ਕਰਕੇ ਬੱਚਿਆਂ ਦਾ ਬਚਾਅ ਹੋ ਗਿਆ। ਜੇਕਰ ਇਹ ਰਾਤ ਨੂੰ ਕੰਮ ਹੁੰਦਾ ਤਾਂ ਬਹੁਤ ਜ਼ਿਆਦਾ ਔਖਾ ਹੋਣਾ ਸੀ। ਇਸ ਕਰਕੇ ਵੀ ਭੈਣਾਂ ਭਰਾਵਾਂ ਦੀਆਂ ਦੁਆਵਾਂ ਨੇ, ਪਰਮਾਤਮਾ ਦੀ ਕਿਰਪਾ ਹੋਈ, ਉਹਨੇ ਸਾਨੂੰ ਹੱਥ ਦੇ ਕੇ ਰੱਖ ਲਿਆ। ਬਾਕੀ ਵੇਖੋ ਜੀ, ਭੈਣਾਂ ਭਰਾਵਾਂ ਦੀਆਂ ਦੁਆਵਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਹੈ ਨਾ। ਜੇ ਆਪਾਂ ਇੱਕ ਗੱਲ।
ਸੋਚੀਏ, ਗੱਲ ਸੋਚਣ ਵਾਲੀ ਵੀ ਹੈ। ਬਾਕੀ ਆਪਾਂ ਕਿਸੇ ਦਾ ਅੱਜ ਤੱਕ ਦਿਲੋਂ ਮਾੜਾ ਨਹੀਂ ਕੀਤਾ, ਨਾ ਹੀ ਅਸੀਂ ਦਿਲੋਂ ਮਾੜਾ ਕਰਨਾ ਚਾਹੁੰਦੇ ਹਾਂ, ਨਾ ਅਸੀਂ ਕਰਨਾ। ਠੀਕ ਹੈ ਜੀ। ਪਰਮਾਤਮਾ ਨੇ ਸਾਨੂੰ ਬਹੁਤ ਕੁਛ ਦਿੱਤਾ, ਬੱਚਿਆਂ ਦੀ ਜਗ੍ਹਾ ਬੱਚੇ, ਧੀ ਦੀ ਥਾਂ ਧੀ, ਪੁੱਤ ਦੇ ਥਾਂ ਪੁੱਤ, ਹੈ ਨਾ। ਸਾਡੀਆਂ ਪਰਮਾਤਮਾ ਨੇ ਝੋਲਾ ਝੋਲੀਆਂ ਭਰਤੀਆਂ, ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਭੈਣਾਂ ਭਰਾਵਾਂ, ਉਹਨਾਂ ਭੈਣਾਂ ਭਰਾਵਾਂ ਦਾ ਵੀ ਜਿਨ੍ਹਾਂ ਨੇ ਸਾਡੇ ਬੱਚਿਆਂ ਦੀ ਪਰਵਰਿਸ਼ ਕਰਾਈ ਨਾਲ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। ਅਤੇ ਤਾਂ ਕਰਕੇ ਔਖਾ ਹੋ ਗਿਆ ਅਤੇ ਆਏ ਮਨ ਜਿਹੇ 'ਚ ਆਇਆ। ਅੱਜ ਮੈਂ ਇੱਕ ਵਜੇ ਲੈਬ ਲਾਉਣੀ ਸੀਗੀ ਅਤੇ ਉਹ ਮਨ ਜਿਹਾ ਵੇਖ ਕੇ ਹੀ ਨਹੀਂ, ਮੈਂ ਕਿਹਾ ਵੀ ਅੱਜ ਨਹੀਂ, ਕੱਲ੍ਹ ਨੂੰ ਆਪਾਂ ਲੈਬ ਲਾ ਲਾਂਗੇ, ਹੈ ਨਾ। ਅਤੇ ਐਂ ਪਰ ਬੱਚਿਆਂ ਪ੍ਰਤੀ ਸਾਡਾ ਔਖਾ ਬਹੁਤ ਹੋ ਗਿਆ ਸੀ। ਬੱਚੇ ਉਹ ਵੀ ਬੱਚੇ ਵੀ ਜਦੋਂ ਵੇਖਿਆ ਫੜਨ ਲਈ, ਉਹ ਵੀ ਸਹਿਮ ਗਏ ਵੀ ਇਹ ਕੀ ਬਣ ਗਿਆ। ਅਤੇ ਸਾਨੂੰ ਤਾਂ ਡਰ ਹੀ ਹੋਣਾ ਸੀਗਾ, ਅਸੀਂ ਬਹੁਤ ਡਰੇ ਹੋਏ। ਇਹ ਕਿਹਾ ਵੀ ਜੇ ਆਪਾਂ ਬਿੰਦ ਝੱਟ ਨਾ ਆਉਂਦੇ, ਬੱਚੇ ਦੇ ਜਾਂ ਕਿਸੇ ਦੇ ਵੀ ਸਿਰ 'ਚ ਵੱਜ ਸਕਦਾ ਸੀ ਜਾਂ ਗਲ 'ਚ ਵੱਜ ਸਕਦਾ ਸੀ। ਜੇ ਉਹ ਸਪੀਡ ਨਾਲ ਕੰਧ 'ਚ ਵੱਜ ਕੇ ਫਿਰ ਵੀ ਤਾਂ ਵੀ ਉਹਨੇ ਥੱਲੇ ਡਿੱਗਣਾ ਸੀ। ਸੋ ਇਸ ਤਰ੍ਹਾਂ ਕਰਕੇ ਸਾਡੀ ਬਚਤ ਰਹਿ ਗਈ ਅਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਰੱਖੀ। ਅਤੇ ਬਾਕੀ ਮੇਰੀਆਂ ਭੈਣ ਭੈਣਾਂ ਨੇ ਦੁਆਵਾਂ ਕੀਤੀਆਂ ਮੇਰੇ ਲਈ, ਸੱਚੇ ਪਾਤਸ਼ਾਹ ਬੱਚਿਆਂ ਲਈ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਭੈਣਾਂ ਦਾ। ਅਤੇ ਭੈਣ ਬਲਜੀਤ ਕੌਰ ਜੀ ਗੁਰਦਾਸਪੁਰ ਤੋਂ, ਉਹਨਾਂ ਭੈਣ ਨੇ ਸਾਨੂੰ ਜਦੋਂ ਸਾਡੀ ਵੀਡੀਓ ਵੇਖੀ ਅਤੇ ਉਹਨਾਂ ਨੇ ਸਾਨੂੰ ਫੋਨ ਲਾਇਆ। ਉਹ ਕਹਿੰਦੇ, ਵੀਰੇ ਕੀ ਗੱਲ ਹੋ ਗਈ? ਮੈਂ ਉਹਨੂੰ ਸਾਰੀ ਗੱਲਬਾਤ ਦੱਸੀ। ਮੈਂ ਕਿਹਾ, ਭੈਣ ਜੀ ਆਹ ਗੱਲ ਹੋ ਗਈ ਅਤੇ ਵੀ ਊਂ ਬਚਾਅ ਹੋ ਗਿਆ। ਉਹ ਵਿਚਾਰੇ ਉਹ ਆਂਹਦੇ, ਮੈਂ ਤਾਂ ਹਜੇ ਜੇ ਮੈਂ ਰੋਟੀ ਖਾਣ ਤੋਂ ਪਹਿਲਾਂ ਬਲੋਗ ਵੇਖ ਲੈਂਦੀ, ਖਬਰ ਮੈਂ ਰੋਟੀ ਨਾ ਖਾਂਦੀ, ਮੈਂ ਤਾਂ ਐਡਾ ਮੇਰਾ ਦਿਲ ਪਤਲਾ, ਮੈਂ ਕਿਸੇ ਦਾ ਦੁੱਖ ਸਹਾਰ ਨਹੀਂ ਸਕਦੀ ਅਤੇ ਖਾਸ ਕਰਕੇ ਤੁਹਾਡਾ ਨਹੀਂ ਸਹਾਰ ਸਕਦੀ, ਹੋਰ ਤਾਂ ਭਾਵੇਂ ਕੁਛ ਵੀ ਹੋ ਜੇ, ਹੈ ਨਾ। ਮੈਂ ਨਹੀਂ ਇਹ ਗੱਲ ਕਹਿ ਸਕਦੀ, ਮੈਂ ਤਾਂ ਇਹੀ ਅਰਦਾਸ ਬੇਨਤੀ ਕਰ ਸਕਦੀ ਵੀ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਉਹ ਇੰਨੇ ਨੇਕ ਸੁਭਾਅ ਦੇ ਨਾ, ਬਹੁਤ ਜ਼ਿਆਦਾ ਉਹ ਗੱਲ ਨੂੰ ਛੇਤੀ ਸ਼ੇਅਰ ਨਹੀਂ ਕਰਦੇ, ਤਾਂ ਕਿ ਉਹ ਗੱਲ ਪਹਿਲਾਂ ਆਪਦੇ ਦਿਮਾਗ ਦੇ ਵਿੱਚ ਸੋਚਦੇ ਆ ਵੀ ਕੀ ਕਹਾਣਾ, ਕੀ ਕਹਾਣੀ ਵਾਪਰ ਗਈ। ਅਤੇ ਸਾਡਾ ਜਦੋਂ ਉਹਨਾਂ ਨੇ ਬਲੋਗ ਵੇਖਿਆ, ਉਦੋਂ ਹੀ ਤੁਰੰਤ ਫੋਨ ਲਾ ਲਿਆ। ਉਹ ਆਂਹਦੇ ਵੀ ਅੱਜ ਮੈਂ ਫੋਨ ਰੱਖ ਕੇ ਹੀ ਟੇਬਲ 'ਤੇ ਅਤੇ ਮੈਂ ਤੁਹਾਨੂੰ ਦੂਸਰੇ ਫੋਨ ਤੋਂ ਫੋਨ ਕਰ ਰਹੀ ਹਾਂ। ਅਤੇ ਉਹਨੇ ਬਹੁਤ ਜਾਣੀ ਕਿ ਸਾਡੇ ਨਾਲ ਹਮਦਰਦੀ ਪ੍ਰਗਟਾ ਪ੍ਰਗਟਾਈ। ਅਤੇ ਭੈਣ ਭਰਾ ਨੂੰ ਵੇਖੋ ਜੀ, ਜਿਹੜਾ ਭੈਣ ਭਰਾ ਦੁੱਖਾਂ ਦੇ ਵਿੱਚ ਲੰਘਿਆ ਹੋਵੇ, ਹੈ ਨਾ, ਦੋ ਉਹਨੂੰ ਸਭ ਪਤਾ ਹੁੰਦਾ ਵੀ ਦੁੱਖ ਕੀ ਹੁੰਦੇ। ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਸਾ ਦੁੱਖ ਕੀ ਚੀਜ਼ ਹੁੰਦੇ ਆ। ਮਖੌਲ ਕਰਕੇ ਅਗਲਾ ਲੰਘ ਜਾਂਦਾ। ਜੇ ਕੋਈ ਮਾੜਾ ਕਿਸੇ ਦੇ ਅੱਗੇ ਕੋਈ ਆਪਦਾ ਦੁੱਖ ਫਰੋਲਣਾ ਚਾਹੁੰਦਾ, ਸ਼ੇਅਰ ਕਰਨਾ ਚਾਹੁੰਦਾ, ਉਹਨੂੰ ਅਸੀਂ ਕੀ ਕਰਦੇ ਆ, ਉਹਦਾ ਅਸੀਂ ਹਾਸਾ ਮਜ਼ਾਕ ਬਣਾ ਲੈਂਦੇ ਹਾਂ, ਹਾਸੇ ਮਜ਼ਾਕ ਦਾ ਉਹ ਪਾਤਰ ਵੀ ਬਣ ਜਾਂਦਾ, ਠੀਕ ਹੈ ਕਿ ਨਹੀਂ? ਆਪਾਂ ਹੁਣ ਜੇ ਮੰਨ ਲਓ ਸਾਨੂੰ ਰੋਗ ਹੈ, ਅਸੀਂ ਕਿਸੇ ਨੂੰ ਭੈਣ ਭਾਈ ਨੂੰ ਦੱਸਾਂਗੇ, ਸਾਡੀ ਉਹ ਹੈਲਪ ਕਰੂਗਾ, ਵੇਖੂਗਾ, ਦੱਸੂਗਾ, ਪੁੱਛੂਗਾ, ਅਗਾਂਹ ਸਲਾਹ ਕਰੂਗਾ, ਹੈ ਨਾ। ਅਤੇ ਐਂ ਕਰਕੇ ਭੈਣ ਭਰਾਵਾਂ ਦਾ ਸੁੱਖ ਬਹੁਤ ਹੋ ਜਾਂਦਾ। ਅਤੇ ਮੈਂ ਤਾਂ ਇਹੀ ਗੱਲ ਸੋਚਦਾ, ਮੈਂ ਤਾਂ ਰਾਤ ਵੀ ਇਹੀ ਪਿਆ ਗੱਲ ਸੋਚੀ ਜਾਂਦਾ ਸੀਗਾ ਵੀ ਆਪਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ ਨਾ, ਸਭ ਭੈਣ ਭਰਾ ਦਾ ਸਤਿਕਾਰ ਕਰਦੇ ਹਾਂ, ਆਪਣਾ ਫਰਜ਼ ਬਣਦਾ ਜਿੰਨਾ ਵੀ ਜੋ ਹੋ ਸਕੇ ਵੱਧ ਤੋਂ ਵੱਧ ਸਤਿਕਾਰ ਕਰੋ। ਇਹ ਭੈਣਾਂ ਦੀਆਂ ਅਸੀਸਾਂ ਦੇ ਵਿੱਚ ਰੱਬ ਵੱਸਦਾ, ਠੀਕ ਹੈ ਜੀ। ਮੇਰੀਆਂ ਭੈਣਾਂ ਨੇ ਅਸੀਸਾਂ ਦਿੱਤੀਆਂ, ਦੁਆਵਾਂ ਕੀਤੀਆਂ ਬੱਚਿਆਂ ਪ੍ਰਤੀ, ਸਾਡੇ ਮੇਰੇ ਪਰਿਵਾਰ ਦੇ ਪ੍ਰਤੀ। ਮੈਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਆ ਉਹਨਾਂ ਭੈਣਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ। ਅਤੇ ਪਰ ਮੈਂ ਇੱਕ ਗੱਲ ਇਹੋ ਜ਼ਰੂਰ ਕਹਿਣੀ ਚਾਹੁੰਦਾ ਵੀਰੋ, ਗੱਲ ਚੀਜ਼ ਆਪਾਂ ਜੇ ਸੋਚੀਏ ਨਾ ਵੀ ਕੋਈ ਵੀ ਕਿਸੇ ਭੈਣ ਭਰਾ ਨੂੰ ਕੋਈ ਇੱਛਾ ਆਉਂਦੀ ਹੈ ਨਾ, ਅਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਭੈਣ ਭਰਾ ਦੇ ਪ੍ਰਤੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਨੂੰ ਜਲਦੀ ਤੋਂ ਜਲਦੀ ਤੰਦਰੁਸਤੀ ਕਰ ਦਿਓ, ਸਾਡੇ ਨਾਲ ਸਾਥ ਇਹ ਭੱਜਣ, ਹੈ ਨਾ, ਅਤੇ ਬਹਿਣ, ਗੱਲਾਂ ਬਾਤਾਂ ਕਰਨ, ਅਤੇ ਆਪਾਂ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੀਏ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ ਹਰੇਕ ਨੂੰ, ਸਭ ਦੀਆਂ ਕਮਾਈਆਂ 'ਚ ਬਰਕਤ ਪਾਉਣ ਜੀ। ਪਰ ਦੂਸਰੀ ਗੱਲ ਇਹ ਹੈ ਬਈ ਇੱਕ ਤਾਂ ਬੰਦਾ ਦੁੱਖ 'ਚੋਂ ਨਿਕਲਿਆ, ਦੂਜਾ ਇੱਕ ਜਿਹਨੂੰ ਦੁੱਖ ਹੀ ਕੋਈ ਨਹੀਂ, ਉਹ ਕਹਿੰਦਾ ਯਾਰ ਕੀ ਪਤਾ ਇਹਨਾਂ ਨੇ ਭੰਨਿਆ ਕਿ ਕੀ ਕੀਤਾ ਕੀ ਨਹੀਂ, ਆਪਾਂ ਕੀ ਕਹਿ ਸਕਦੇ ਹਾਂ ਨਾ। ਉਹ ਮੈਨੂੰ ਪਤਾ ਜੋ ਸਾਡੇ ਨਾਲ ਕੱਲ੍ਹ ਬੀਤੀ ਆ, ਉਹ ਚੀਜ਼ ਦਾ ਮੈਨੂੰ ਪਤਾ। ਬਾਕੀ ਜਿਹੜਾ ਕੋਈ ਕਹਿਣਾ ਕਹੀ ਜਾਵੇ ਬਈ, ਠੀਕ ਹੈ ਕਿ ਨਹੀਂ? ਜੋ ਅਸੀਂ ਤੁਹਾਡੇ ਸਾਹਮਣੇ ਵੀਡੀਓ 'ਚ ਵਿਖਾ ਵੀ ਦਿੱਤਾ ਸੀ, ਬੇਟਾ ਉਰਲੇ ਪਾਸੇ ਪਿਆ ਸੀ, ਹਜੇ ਗੱਲ ਕਰ ਬਚ ਗਿਆ, ਪੱਖੇ ਦਾ ਫਰ ਵੀ ਨੀਵਾਂ ਹੋ ਗਿਆ, ਸਿਰਫ ਇੰਨਾ ਪੱਖੇ ਦਾ ਫਰ ਅੜ ਗਿਆ ਸੀ। ਜੇ ਮੈਂ ਨਾ ਬਿੰਦ ਆਉਂਦਾ ਤੇ ਇਹਨਾਂ ਦਾ ਇੱਕ ਅੱਧੇ ਦਾ ਕੰਮ ਉਹਨੇ ਕਰ ਜਾਣਾ ਸੀ। ਕਿਉਂ ਇਹ ਪਏ ਵੇਸਲੇ ਪਏ ਸੀਗੇ, ਮੋਬਾਇਲ ਸੀਗੇ ਇਹਨਾਂ ਦੇ ਹੱਥ 'ਚ, ਠੀਕ ਹੈ ਕਿ ਨਾ? ਕਈ ਵਾਰੀ ਕੋਈ ਅਸੀਂ ਜੇ ਚੱਲ ਮੰਨ ਲਓ ਸਾਡੇ ਜੇ ਕੱਪੜੇ ਮਸ਼ੀਨ ਧੋਈ ਜਾ ਰਹੀ ਸੀ, ਅਸੀਂ ਵੈਸੇ ਹੀ ਖੜ੍ਹੇ ਸੀ, ਗੱਲਾਂ ਬਾਤਾਂ ਕਰੀ ਜਾਂਦੇ ਸੀ, ਅਤੇ ਇਹ ਕਰਮਜੀਤ ਮੈਨੂੰ ਆਂਦੀ ਨਾ ਕਿ ਆਪਾਂ ਇੱਥੋਂ ਜਿਹੜਾ ਘਾਹ ਜਿਹਾ ਹੋਇਆ ਬਾਹਲਾ ਅਤੇ ਇੱਥੋਂ ਆਪਾਂ ਪਟਾ ਕੇ ਅਤੇ ਸਬਜ਼ੀ ਲਵਾ ਲਈਏ ਨਾ ਥੋੜ੍ਹੀ ਬਹੁਤੀ, ਚੱਲ ਆਪਾਂ ਬਾਹਲੀ ਨਾ ਲਵਾਵਾਂਗੇ, ਆਪਦੇ ਘਰ ਜੋਕਰੀ ਲਵਾ ਲਈਏ। ਅਸੀਂ ਐਂ ਗੱਲਾਂ ਬਾਤਾਂ ਹੀ ਕਰੀ ਜਾਂਦੇ। ਇਹ ਐਂ ਗੱਲਾਂ ਬਾਤਾਂ ਕਰਦੀ ਕਰਦੀ ਅਤੇ ਇਹ ਮੈਨੂੰ ਆਂਦੀ ਹੈ ਕਿ ਚੱਲ ਮੈਂ ਓਨਾ ਚਿਰ ਸੁਕਾਉਣੀ ਹੈ, ਅਤੇ ਉਹਨਾਂ ਲਈ ਵੀ ਵੇਖਿਆ ਵੀ ਕੀ ਕਰੀ ਜਾਂਦੇ ਕੀ ਨਹੀਂ। ਅਤੇ ਜਿਵੇਂ ਪਰਮਾਤਮਾ ਨੇ ਘੱਲਣਾ ਹੁੰਦਾ ਨਾ, ਬਚਾਅ ਕਰਨਾ ਹੁੰਦਾ, ਅਤੇ ਮੈਂ ਕਿਹਾ ਵੀ ਚੱਲ ਮੈਂ ਵੇਖ ਆਉਣਾ। ਮੈਂ ਉੱਠ ਕੇ ਆ ਕੇ ਉੱਥੋਂ ਤੁਰ ਪਿਆ। ਜਦੋਂ ਮੈਂ ਆ ਕੇ ਵੇਖਿਆ ਤਾਂ ਮੈਂ ਕਿਹਾ ਵੀ ਇਹ ਕੂਲਰ ਚੱਲੀ ਜਾਂਦਾ ਅਤੇ ਵੀ ਉਤਲੇ ਪੱਖੇ ਨੂੰ ਕੀ ਹੋ ਗਿਆ।
ਅਤੇ ਉਹ ਸਪੀਡ ਵੀ ਪਹਿਲਾਂ ਉਹਨੇ ਬਹੁਤ ਫੜੀ ਵੀ ਸੀਗੀ, ਅਤੇ ਜਦੋਂ ਫਰ ਟੁੱਟ ਗਿਆ ਨਾ, ਉਹਦਾ ਸਪੀਡ ਉਹਨੂੰ ਹੀ ਰੱਖੀ ਅਤੇ ਫ ਕੁਦਰਤੀ ਮੈਂ ਆ ਗਿਆ ਅਤੇ ਬੰਦ ਹੋ ਗਿਆ। ਬੰਦ ਕਰਨ ਦੇ ਬਾਵਜੂਦ ਵੀ ਮੈਂ ਸੁੱਚ ਵੀ ਕੱਟਤੀ, ਤਾਂ ਵੀ ਉਹਦੇ 'ਚ ਕਰੰਟ ਪੂਰਾ ਸੀਗਾ ਵੀ ਉਹ ਖੜ੍ਹਾ ਨਹੀਂ ਸੀ। ਫਿਰ ਮੈਂ ਉਹ ਬ- ਪੱਟਿਆ, ਉਹ ਬ- ਇਹਦਾ ਬੋਰਡ ਪੱਟਿਆ, ਬੋਰਡ ਪੱਟ ਕੇ ਤਾਰਾਂ ਕੱਢੀਆਂ। ਮੈਂ ਕਿਹਾ ਬੱਚੇ ਕਈ ਵਾਰੀ ਰੱਬ ਨਾ ਕਰੇ ਤੁਰਿਆ ਜਾਂਦਾ ਬੱਚਾ ਹੱਥ ਮਾਰ ਜੇ ਨਾ, ਅਤੇ ਕਿੰਨਾ ਨੁਕਸਾਨ ਹੋਣਾ। ਅਤੇ ਉਹ ਫਰ ਲਮਕਦਾ ਸੀ। ਕੱਲ ਮੇਰੀ ਬੇਟੀ ਨੇ ਟੱਬ ਕੁਰਸੀ ਰੱਖ ਕੇ ਬੈੱਡ ਦੇ ਉੱਤੇ ਉਹ ਟੱਬ ਉਹਨੂੰ ਫਰ ਨੂੰ ਮਰੋੜ ਕੇ ਅਤੇ ਉਹ ਥੱਲੇ ਲਾਹ ਲਿਆ। ਉਹ ਆਂਹਦੀ, ਡੈ ਡੈਡੀ ਰਾਤ ਨੂੰ ਕਈ ਵਾਰੀ ਭੁਲੇਖੇ ਨਾਲ ਸੁੱਚ ਕੱ ਲਾਈ ਜਾਵੇ। ਹਜੇ ਇੰਨਾ ਸ਼ੁਕਰ ਕਰਦੇ ਆ, ਜੇ ਰਾਤ ਨੂੰ ਹੋ ਜਾਂਦਾ ਤਾਂ ਉਹ ਬਹੁਤ ਔਖਾ ਹੋ ਜਾਣਾ ਸੀ, ਕਿਉਂ ਰਾਤ ਨੂੰ ਸਾਨੂੰ ਸੁੱਤਿਆਂ ਪਿਆਂ ਨੂੰ ਕੁਛ ਨਹੀਂ ਸੀ ਪਤਾ ਲੱਗਣਾ ਵੀ ਕੀ ਗੱਲ ਬਣ ਗਈ, ਕੀ ਨਹੀਂ ਹੈ। ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਆਪਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਚੀਜ਼ ਚਲਾਉਣੀ ਹੈ ਤਾਂ ਉਹਦਾ ਥੋੜ੍ਹਾ ਜਿਹਾ ਧਿਆਨ ਰੱਖੋ, ਉਹਨੂੰ ਵੇਖੋ ਵੀ ਉਹ ਕਿੱਦਾਂ ਚੱਲਦੀ ਹੈ, ਸਹੀ ਚੱਲਦੀ ਹੈ, ਆਵਾਜ਼ ਕਿੱਦਾਂ ਹੈ ਨਾ। ਅਤੇ ਸਾਰੇ ਭੈਣ ਭਰਾ ਇਹ ਜ਼ਰੂਰ ਗੱਲ ਨੋਟ ਕਰ ਲੈਣ, ਇਹ ਨਾ ਸੋਚਣ ਵੀ ਯਾਰ ਉਹਨਾਂ ਤਾਂ ਵੀਡੀਓ ਬਣਾਉਣ ਦੇ ਮਾਰੇ ਨੇ ਜਾਂ ਵਿਊ ਲੈਣ ਦੇ ਮਾਰੇ ਨੇ ਤਾਂ ਕਰਕੇ ਉਹ ਗੱਲਾਂ ਕਰਦਾ। ਨਹੀਂ ਵੀਰੋ, ਇਹ ਕਿਸੇ ਨਾਲ ਵੀ ਵਾਪਰ ਸਕਦਾ, ਮੈਂ ਇਹ ਨਹੀਂ ਗੱਲ ਕਹਿੰਦਾ, ਠੀਕ ਹੈ ਕਿ ਨਾ? ਬਾਕੀ ਇਹ ਗੱਲ ਹੈ, ਸਾਨੂੰ ਨਾ ਅੱਜ ਤੱਕ ਝੂਠ ਮਾਰਿਆ ਸੀ ਨਾ ਮਾਰਨਾ, ਜੋ ਕੁਛ ਹੈ ਵੀਡੀਓ ਦੇ ਸਾਹਮਣੇ ਆਉਂਦਾ, ਠੀਕ ਹੈ ਕਿ ਨਾ? ਸਾਡਾ ਯੂਟਿਊਬ ਇਹ ਦੱਸਦਾ, ਝੂਠ ਨਹੀਂ ਮਾਰਨਾ, ਕਿਸੇ ਨੂੰ ਨਿੰਦਣਾ ਨਹੀਂ, ਕਿਸੇ ਨੂੰ ਮੰਦਾ ਚੰਗਾ ਨਹੀਂ ਕਹਿਣਾ, ਠੀਕ ਹੈ ਕਿ ਨਾ? ਤੁਹਾਡੇ ਸਾਹਮਣੇ ਯੂਟਿਊਬ ਦੇ ਵਿੱਚੋਂ ਆਪਾਂ ਨੂੰ ਕਿੰਨੀਆਂ ਚੀਜ਼ਾਂ ਪ੍ਰਾਪਤ ਹੁੰਦੀਆਂ, ਆਪਾਂ ਕੱਢ ਕੇ ਬੋਲ ਕੇ ਕੱਢ ਲੈਂਦੇ, ਜਿਹੜਾ ਵੀ ਕੰਮ ਕਰਦੇ ਆਪਾਂ ਉਸੇ ਵਿਸ਼ੇ 'ਤੇ ਆਪਾਂ ਬੋਲ ਕੇ ਜਦੋਂ ਕੱਢ ਕੇ ਤਾਂ ਆਪਾਂ ਨੂੰ ਕਿੰਨਾ ਫਰਕ ਪੈਂਦਾ। ਆਪਾਂ ਨੂੰ ਸ਼ਹਿਰ ਨਹੀਂ ਜਾਣਾ ਪੈਂਦਾ, ਆਪਾਂ ਨੂੰ ਕਿਸੇ ਦੁਕਾਨ 'ਤੇ ਨਹੀਂ ਜਾਣਾ ਪੈਂਦਾ, ਠੀਕ ਹੈ ਜੀ। ਸਾਨੂੰ ਇਹ ਯੂਟਿਊਬ ਇਜਾਜ਼ਤ ਨਹੀਂ ਦਿੰਦਾ ਵੀ ਐ ਜਵਲੀਆਂ ਕਵਲੀਆਂ ਮਾਰ ਕੇ ਸਾਡੇ ਇਹ ਮੀਡੀਆ 'ਤੇ ਪੇਸ਼ ਕਰੋ, ਨਹੀਂ। ਉਹ ਕਹਿੰਦਾ ਸੀਰੀਅਸ ਗੱਲ ਦੱਸੋ, ਸੱਚ ਗੱਲ ਦੱਸੋ, ਸੱਚ ਦੇ ਮਾਰੇ ਵੀ ਉਹ ਦੂਜਾ ਇਹ ਯੂਟਿਊਬ ਬਣਿਆ ਵੀ ਸਾਰਿਆਂ ਨੂੰ ਸ਼ੀਸ਼ਾ ਵਿਖਾਇਆ ਜਾਵੇ ਵੀ ਆਹ ਕੁਛ ਇਹਦੇ ਨਾਲ ਐਂ ਹੋਇਆ, ਇਹਦੇ ਨਾਲ ਐਂ ਹੋਇਆ। ਤੁਸੀਂ ਆਪ ਹੀ ਸਿਆਣੇ ਵੀ ਕਿੰਨੀਆਂ ਆਪਾਂ ਖਬਰਾਂ ਸੁਣਦੇ ਹਾਂ, ਕੋਈ ਖਬਰ ਕਿਵੇਂ ਆਉਂਦੀ ਹੈ, ਕੋਈ ਖਬਰ ਕਿਵੇਂ ਆਉਂਦੀ ਹੈ ਨਾ, ਅਤੇ ਫਿਰ ਉਹਦੇ ਦੱਸਣ ਮੁਤਾਬਕ ਹੀ ਹੁੰਦਾ ਹੈ। ਅਤੇ ਸੋ ਇਸ ਤਰ੍ਹਾਂ ਕਰਕੇ ਮੈਂ ਤਾਂ ਧੰਨਵਾਦ ਕਰਦਾ ਮੇਰੇ ਵੀਰਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ। ਸਭ ਤੋਂ ਬਾਹਲਾ ਤਾਂ ਮੈਂ ਧੰਨਵਾਦ ਕਰਦਾ ਮੇਰੀਆਂ ਭੈਣਾਂ ਦਾ, ਜਿਨ੍ਹਾਂ ਨੇ ਮੇਰੇ ਬੱਚਿਆਂ ਪ੍ਰਤੀ ਪਰਮਾਤਮਾ ਅੱਗੇ ਅਰਦਾਸਾਂ ਬੇਨਤੀ ਅਰਦਾਸ ਬੇਨਤੀ ਕੀਤੀ ਅਤੇ ਸਾਡੇ ਪਰਿਵਾਰ ਬਾਰੇ ਸੋਚਿਆ। ਜਦੋਂ ਜਿਹੜੀ ਵੀ ਭੈਣ ਦੁੱਖ ਦੇ ਵਿੱਚੋਂ ਨਿਕਲੀ ਹੋਵੇ ਨਾ, ਉਹ ਜੇ ਕਿਸੇ ਦਾ ਦੁੱਖ ਵੇਖ ਲੈਂਦੀ ਨਾ, ਉਹਨੂੰ ਆਪਦਾ ਦੁੱਖ ਚੇਤੇ ਆ ਜਾਂਦਾ ਹਾਏ ਆਪ ਆਪਾਂ ਵੀ ਇੱਦਾਂ ਦੇ ਸੀਗੇ, ਇੱਦਾਂ ਦੀ ਇਸ ਇਸ ਕੇਸ ਦੇ ਵਿੱਚੋਂ ਨਿਕਲੇ, ਹੈ ਨਾ। ਅਤੇ ਘਰ ਦੀ ਗਰੀਬੀ ਸੌ ਮਾਰ ਜੇ ਰੱਬ ਨਾ ਕਹੇ, ਆਪਾਂ ਇਹ ਨਹੀਂ ਕਹਿ ਸਕਦੇ, ਪਰਮਾਤਮਾ ਜ਼ਰੂਰ ਮਿਹਰ ਕਰਦਾ ਹੁੰਦਾ, ਉਹਦੇ 'ਤੇ ਭਰੋਸਾ ਰੱਖਿਆ ਕਰੋ, ਉਸੇ ਨੇ ਸਾਰਾ ਕੁਛ ਕਰਨਾ, ਠੀਕ ਹੈ ਕਿ ਨਾ। ਇੱਕ ਬੰਦਾ ਗਲਤੀਆਂ ਦਾ ਪੁਤਲਾ ਜ਼ਰੂਰ ਬਣ ਜਾਂਦਾ, ਠੀਕ ਹੈ ਕਿ ਨਾ। ਅਤੇ ਇਹਦਾ ਕੋਈ ਐਡਾ ਖਾਸ ਘਬਰਾਉਣ ਦੀ ਵੀ ਗੱਲ ਵੀ ਨਹੀਂ ਹੁੰਦੀ। ਜੇ ਕੋਈ ਭੈਣ ਭਰਾ ਮਿਹਣਾ ਤੇਹਣਾ ਵੀ ਦੇ ਜੇ ਨਾ ਕੋਈ, ਉਹਦੀ ਲੋ ਜਰ ਲਓ, ਸੱਤ ਵਚਨ ਕਰ ਲਓ, ਬਸ ਇੰਨੀ ਗੱਲ ਕਹਿਣ ਦੀ ਦੇਰ ਹੈ, ਆਪੇ ਪਰਮਾਤਮਾ ਨੂੰ ਤਜਰਬਾ ਵਿਖਾ ਦਿੰਦਾ ਵੀ ਇਹ ਸਹੀ ਹੈ ਕਿ ਗਲਤ ਹੈ, ਠੀਕ ਹੈ ਕਿ ਨਾ। ਜੇ ਅਸੀਂ ਸਹੀ ਹੈ ਤਾਂ ਪਰਮਾਤਮਾ ਨੇ, ਮੇਰੀਆਂ ਭੈਣਾਂ ਨੇ ਦੁਆਵਾਂ ਕੀਤੀਆਂ। ਮੇਰੀ ਭੈਣ ਬਲਜੀਤ ਕੌਰ ਨੇ ਵਿਚਾਰੀ ਨੇ ਸਭ ਤੋਂ ਪਹਿਲਾਂ ਮੈਨੂੰ ਇਹ ਫੋਨ ਲਾਇਆ ਵੀ ਕੀ ਗੱਲ ਬਣ ਗਈ। ਉਦੋਂ ਬਾਅਦ 'ਚ ਅਮਨ ਬੇਟੇ ਨੇ ਲਾਇਆ। ਅਮਨ ਵੀ ਸਾਡੇ ਨਾਲ ਸਾਡੇ ਨਾਲ ਜੁੜਿਆ ਹੋਇਆ ਸਾਡੇ ਚੈਨਲ ਦੇ ਨਾਲ, ਖੰਨਾ ਤੋਂ ਆ ਵੀਰ, ਅਤੇ ਉਹ ਵੀ ਉਹਨੇ ਵੀ ਪੁੱਛਿਆ ਤੜਕੇ ਸੁਬਾਹ ਉੱਠਣ ਸਾਰ ਵੀ ਕਿਵੇਂ ਬਚਾਅ ਹੋ ਗਿਆ, ਅੰਕਲ ਜੀ ਠੀਕ ਠਾਕ ਆ, ਤੁਸੀਂ ਤੰਦਰੁਸਤ ਹੈ? ਮੈਂ ਕਿਹਾ ਵੀ ਹਾਂ ਬੇਟਾ, ਅਸੀਂ ਤੰਦਰੁਸਤ ਹਾਂ, ਸਹੀ ਹੈ। ਆਂਹਦਾ ਮਾਤਾ ਕਰਮਜੀਤ ਕੌਰ ਵੀ ਠੀਕ ਹੈ? ਮੈਂ ਕਿਹਾ ਹਾਂ ਠੀਕ ਹੈ, ਬੱਚੇ ਦਾ ਠੀਕ ਹੈ। ਮੈਂ ਉਹਨੂੰ ਕਿਹਾ ਵੀ ਠੀਕ ਹੈ। ਅਤੇ ਉਹਨੇ ਵੀ ਵਿਚਾਰੇ ਨੇ ਸਾਡੇ ਬਹੁਤ ਯਾਨੀ ਕਿ ਦੁੱਖ ਜ਼ਾਹਰ ਕੀਤਾ, ਯਾਰ ਇਹ ਗੱਲ ਕਿਵੇਂ ਬਣੀ, ਕਿਵੇਂ ਖੁੱਲ੍ਹ ਗਿਆ, ਅੱਜ ਤੱਕ ਇਹ ਗੱਲ ਨਹੀਂ ਸੁਣੀ। ਅਤੇ ਮੈਂ ਵੀ ਉਹਨੂੰ ਆਹੀ ਚਾਰਜ, ਮੈਂ ਉਹ ਕਹਿੰਦਾ ਸੀ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਗੱਲ ਕੀ ਬਣੀ। ਜੋ ਵੀ ਇਹ ਕੋਈ ਘਟਨਾ ਵਾਪਰਦੀ ਆਪਾਂ ਨੂੰ ਪਹਿਲਾਂ ਕੋਈ ਪਤਾ ਨਹੀਂ ਲੱਗਦਾ, ਠੀਕ ਹੈ ਕਿ ਨਾ। ਹਜੇ ਆਪਣਾ ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰਗੁਜ਼ਾਰ, ਧੰਨ ਧੰਨ ਕੋਟ ਕੋਟ ਧੰਨਵਾਦ ਆ ਪਰਮਾਤਮਾ ਦਾ, ਜਿਨ੍ਹਾਂ ਨੇ ਸਾਡੇ ਸਿਰ 'ਤੇ ਹੱਥ ਰੱਖਿਆ, ਸਾਡੇ ਬੱਚਿਆਂ ਦੀ ਸੁਰੱਖਿਅਤ ਕੀਤੀ, ਹੈ ਨਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਦੇਵੇ, ਸੱਚੇ ਪਾਤਸ਼ਾਹ ਮੇਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਨੂੰ। ਬਾਕੀ ਮੇਰੀਆਂ ਭੈਣਾਂ ਨੂੰ ਵੀ ਮਹਾਰਾਜ ਤੰਦਰੁਸਤੀ ਦੇਵੇ, ਮਿਹਰ ਭਰੇ ਹੱਥ ਰੱਖੇ। ਤਦ ਤੱਕ ਜੀ ਆਪਾਂ ਨਵੇਂ ਬਲੌਗ ਦੇ ਨਾਲ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਤਦ ਤੱਕ ਜੀ ਅਸੀਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ ਜੀ।